ਗੁਰਮੁਖ ਪਿਆਰਿਓ, ਸਤਿਗੁਰੂ ਜੀ ਦੀ ਸਾਰੀ ਬਾਣੀ ਹੀ ਬੰਦੇ ਨੂੰ ਤਾਰਦੀ ਹੈ। ਗੁਰਬਾਣੀ ਦਾ ਇੱਕ ਇੱਕ ਸ਼ਬਦ ਬੰਦੇ ਨੂੰ ਤਾਰਨ ਦੀ ਸਮਰੱਥਾ ਰੱਖਦਾ ਹੈ। ਪਰ ਅੱਜ ਆਪਾਂ ਪਾਵਨ ਬਾਣੀ ਵਿੱਚੋਂ ਕੁਝ ਇਹੋ ਜਿਹੀਆਂ ਪੰਕਤੀਆਂ ਉਹਦਾ ਜ਼ਿਕਰ ਕਰਨ ਲੱਗੇ ਹਾਂ ਜੀ, ਜਿਹੜੀਆਂ ਮਹਾਂਪੁਰਖਾਂ ਨੇ ਦੱਸੀਆਂ ਨੇ ਤੇ ਜਿਨ੍ਹਾਂ ਦਾ ਸਿਮਰਨ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੀ ਹਰ ਦੁੱਖ, ਤਕਲੀਫ, ਤਣਾਅ ਤੋਂ ਛੁਟਕਾਰਾ ਪਾ ਸਕਦੇ ਹੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਕਿਉਂਕਿ ਇਹਨਾਂ ਪੰਕਤੀਆਂ ਦਾ ਜਾਪ ਕਦੋਂ ਕਰਨਾ, ਕਿਵੇਂ ਕਰਨਾ, ਕਿੰਨਾ ਸਮਾਂ ਕਰਨਾ ਹੈ, ਇਹ ਗੱਲ ਨੂੰ ਸਮਝਣ ਦੀ ਲੋੜ ਹੈ ਜੀ। ਸਭ ਤੋਂ ਪਹਿਲਾਂ ਆਪ ਜੀ ਨਾਲ ਇੱਕ ਘਟਨਾ ਦਾ ਜ਼ਿਕਰ ਕਰਨ ਲੱਗੇ ਹਾਂ ਜੀ। ਇਹ ਪੰਕਤੀਆਂ ਦਾ ਜਾਪ ਕਰਨ ਵਾਲਾ ਉਹ ਪਰਿਵਾਰ, ਉਹਨਾਂ ਨਾਲ ਕੀ ਵਾਪਰਿਆ, ਕਿਵੇਂ ਗੁਰੂ ਮਹਾਰਾਜ ਦੀ ਉਹਨਾਂ 'ਤੇ ਕਿਰਪਾ ਹੋਈ, ਇਹ ਜਾਣ ਕੇ ਤੁਸੀਂ ਖੁਸ਼ ਵੀ ਹੋਵੋਗੇ, ਹੈਰਾਨ ਵੀ ਹੋਵੋਗੇ। ਜਿੱਥੇ ਪੰਜਾਬ ਦਾ ਹੀ ਇੱਕ ਨੌਜਵਾਨ ਜੋ ਕਿ ਆਪਣੀ ਕਿਰਤ ਕਰਦਾ ਸੀ, ਪਲੰਬਰ ਦਾ ਕੰਮ ਕਰਦਾ ਸੀ, ਉਹ ਆਪਣੀ ਪਤਨੀ ਤੇ ਛੋਟੀ ਜਿਹੀ ਬੇਟੀ ਦੇ ਨਾਲ ਆਸਟ੍ਰੇਲੀਆ ਦੇ ਵਿੱਚ ਕਿਰਾਏ ਦੇ ਮਕਾਨ 'ਤੇ ਰਹਿੰਦਾ ਸੀਗਾ। ਹੁਣ ਕਿਰਤ ਕਰਦਾ, ਆਪਦਾ ਗੁਜ਼ਾਰਾ ਕਰਦਾ। ਇਹ ਕੰਮ ਦੇ ਦੌਰਾਨ ਕੀ ਹੋਇਆ, ਉਹਨੂੰ ਇੱਕ ਕੰਮ ਮਿਲਦਾ ਹੈ, ਵੱਡਾ ਕੰਟਰੈਕਟ ਮਿਲਦਾ ਹੈ, ਜਿਸ ਵਿੱਚ ਕੀ ਸੀ ਕਿ ਅੰਗਰੇਜ਼ਾਂ ਦਾ ਘਰ ਸੀ ਜਿਹੜਾ ਉਹਨੂੰ ਕੰਟਰੈਕਟ ਦੇ ਅਧੀਨ ਮਿਲਿਆ। ਉਹ ਘਰ ਦੇ ਵਿੱਚ ਸਾਰਾ ਪਲੰਬਿੰਗ ਦਾ ਕੰਮ ਉਹਨੇ ਹੀ ਕਰਨਾ ਸੀ, ਪਰ ਉਹਦੇ ਵਿੱਚ ਰਹਿਣ ਵਾਲੇ ਉਹ ਜਿਹੜੇ ਗੋਰੇ ਸੀ ਅਤੇ ਗੋਰੇ ਦੀ ਘਰਵਾਲੀ ਸੀ, ਉਹਨੇ ਉਹਨਾਂ ਨੂੰ ਹਦਾਇਤ ਦਿੱਤੀ ਕਿ ਜੇ ਤੂੰ ਸਾਡਾ ਕੰਮ ਕਰੇਂਗਾ ਤਾਂ ਤੈਨੂੰ ਇੱਕ ਕੰਮ ਕਰਨਾ ਪਊਗਾ, ਉਹਦੇ ਪੈਸੇ ਤੂੰ ਉਸੇ ਦਿਨ ਹੀ ਲੈ ਕੇ ਜਾਏਂਗਾ। ਉਹਨੇ ਵੀ ਇਹ ਵੀ ਕਹਿ ਦਿੱਤਾ ਕਿ ਜਿਵੇਂ ਮੈਂ ਕੰਮ ਆ ਮੇਰਾ ਇਹ, ਉਹਦੇ ਨਾਲ ਸੰਬੰਧਿਤ ਜੋ ਸਮਾਨ ਤੈਨੂੰ ਚਾਹੀਦਾ ਉਹ ਵੀ ਤੂੰ ਹੀ ਲੈ ਕੇ ਆਏਂਗਾ। ਸ਼ਾਮ ਨੂੰ ਸਾਰਾ ਸਾਡਾ ਹਿਸਾਬ ਬਣੇਗਾ ਜਿਹੜਾ, ਉਹ ਤੂੰ ਦੱਸ ਦੇਈਂ ਅਤੇ ਲੈ ਕੇ ਜਾਈਂ। ਅਸਲ ਵਿੱਚ ਉਹ ਗੋਰਾ ਗੋਰੀ ਦੇ ਬੱਚਿਆਂ ਨੇ ਉਹਨਾਂ ਨੂੰ ਘਰੋਂ ਕੱਢਤਾ ਸੀਗਾ। ਉਹ ਅਲੱਗ ਤੋਂ ਘਰ ਲੈ ਕੇ ਉੱਥੇ ਰਹਿਣ ਲਈ ਮਜਬੂਰ ਹੋਣਾ ਪਿਆ ਸੀ, ਕਿਉਂਕਿ ਵਿਦੇਸ਼ਾਂ ਦਾ ਕਲਚਰ ਹੀ ਇੱਦਾਂ ਦਾ ਹੈ। ਤਾਂ ਕਰਕੇ ਉਹ ਗੋਰਾ ਗੋਰੀ ਜਿਹੜੇ ਉਮਰ ਕਰਕੇ ਵੱਡੇ ਸੀ ਉੱਥੇ ਰਹਿ ਰਹੇ ਸੀ। ਤਾਂ ਹੁਣ ਉਹ ਨੌਜਵਾਨ ਜਿਹੜਾ ਆਪਦਾ ਕੰਮ ਕਰਨ ਜਾਂਦਾ ਅਤੇ ਕੰਮ ਕਰਕੇ ਰੋਜ਼ ਦੀ ਰੋਜ਼ ਦੱਸਦਾ ਵੀ ਇੰਨਾ ਮੇਰੀ ਮਿਹਨਤ ਆ, ਅਤੇ ਉਹਨੂੰ ਉਹ ਦੇ ਦਿੰਦੇ। ਇਸ ਤਰ੍ਹਾਂ ਹੀ ਹੋਇਆ, ਦਸ ਦਿਨ ਕੰਮ ਹੋਣ ਤੋਂ ਬਾਅਦ ਗਿਆਰ੍ਹਵੇਂ ਦਿਨ ਉਹ ਗੋਰੇ ਨੇ ਉਹ ਨੌਜਵਾਨ ਨੂੰ ਆਖਿਆ ਜਿਹੜਾ ਟੂਟੀਆਂ ਦਾ ਕੰਮ ਕਰਦਾ ਸੀ, ਪਲੰਬਿੰਗ ਦਾ, ਕਿ ਭਾਈ ਤੂੰ ਕੱਲ੍ਹ ਨੂੰ ਲੋੜ ਨਹੀਂ ਤੈਨੂੰ ਕੰਮ 'ਤੇ ਆਉਣ ਦੀ। ਅੰਮ੍ਰਿਤ ਛਕਿਆ ਹੋਇਆ ਸੀ ਉਹ ਵੀਰ ਦਾ ਅਤੇ ਬੜਾ ਹੈਰਾਨ ਹੋਇਆ। ਕਹਿੰਦਾ ਜੀ ਅਜੇ ਤਾਂ ਕੰਮ ਬਾਕੀ ਆ, ਕੰਮ ਤਾਂ ਪੂਰਾ ਨਹੀਂ ਹੋਇਆ। ਅਤੇ ਉਹ ਕਹਿੰਦੇ ਅਜੇ ਤਾਂ ਕੰਮ ਪਿਆ ਤੁਹਾਡਾ। ਪਰ ਉਹ ਬਜ਼ੁਰਗ ਜਿਹੜਾ ਜੋੜਾ ਸੀ ਉਹਨੇ ਦੱਸਿਆ ਗੋਰਾ ਗੋਰੀ ਨੇ ਵੀ ਅਸਲ ਵਿੱਚ ਗੱਲ ਪਤਾ ਕੀ ਆ, ਸਾਡੇ ਕੋਲ ਪੈਸੇ ਖਤਮ ਹੋ ਗਏ ਆ, ਅਸੀਂ ਪੈਨਸ਼ਨ ਦੇ ਵਿੱਚੋਂ ਹੀ ਜਿਹੜੀ ਸਾਨੂੰ ਇੱਥੇ ਬਾਹਰ ਵਿਦੇਸ਼ਾਂ 'ਚ ਮਿਲਦੀ ਆ ਉਹ 'ਚੋਂ ਕੰਮ ਕਰਵਾ ਰਹੇ ਸੀ। ਹੁਣ ਅਗਲੇ ਮਹੀਨੇ ਜਦੋਂ ਪੈਨਸ਼ਨ ਆਊਗੀ ਅਗਲਾ ਕੰਮ ਕਰਵਾ ਦੇਵਾਂਗੇ।
ਇਹ ਸੁਣ ਕੇ ਅੰਮ੍ਰਿਤਧਾਰੀ ਜਿਹੜਾ ਸੀ ਉਹ ਵੀਰ ਚੁੱਪ ਹੋ ਗਿਆ। ਦੋ ਮਿੰਟ ਚੁੱਪ ਰਹਿਣ ਤੋਂ ਬਾਅਦ ਉਹਨੇ ਸੋਚਿਆ ਕਿ ਆ ਚਲੋ ਜਦੋਂ ਪੈਸੇ ਹੋਏ ਉਦੋਂ ਦੇ ਦੇਣਾ। ਅਤੇ ਉਹਨਾਂ ਨੇ ਕਾਫੀ ਸਮਝਾਇਆ ਵੀ ਬਾਅਦ ਵਿੱਚ ਅਸੀਂ ਕੰਮ ਕਰਵਾ ਲਾਂਗੇ, ਪਰ ਕੋਈ ਗੱਲ ਨਹੀਂ। ਅਤੇ ਉਹ ਬਜ਼ੁਰਗ ਔਰਤ ਨੇ ਕਿਹਾ ਵੀ ਮੈਨੂੰ ਇੱਕ ਨਾ ਇਹੋ ਜਿਹੀ ਬਿਮਾਰੀ ਆ, ਇਸ ਕਰਕੇ ਮੇਰਾ ਕੱਲ੍ਹ ਦਾ ਪਤਾ ਨਹੀਂ ਵੀ ਮੈਂ ਜਿਉਣਾ ਕਿ ਨਹੀਂ, ਇਸ ਕਰਕੇ ਤੂੰ ਆਪਣਾ ਕੰਮ ਬੰਦ ਕਰ ਦੇ, ਅਗਲੇ ਮਹੀਨੇ ਜਦੋਂ ਸਾਡੀ ਪੈਨਸ਼ਨ ਆ ਜਾਊਗੀ ਆਪੇ ਤੈਨੂੰ ਫੋਨ ਕਰਕੇ ਬੁਲਾ ਲਾਂਗੇ। ਪਰ ਉਹ 'ਚ ਦਇਆ ਸੀਗੀ ਵਿਚਾਰੇ ਵਿੱਚ। ਉਹ ਗੁਰਸਿੱਖ ਘਰੇ ਆ ਗਿਆ। ਘਰੇ ਆਇਆ ਅਤੇ ਜਦੋਂ ਆਪਦੇ ਘਰ ਦੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਉਦੋਂ ਫਿਰ ਉਹ ਛੋਟੀ ਜਿਹੀ ਬੱਚੀ ਜਿਹੜੀ ਸੀ ਉਹਨੇ ਆਖਿਆ, ਪਾਪਾ ਤੁਸੀਂ ਇੱਦਾਂ ਨਹੀਂ ਸੀ ਕਹਿਣਾ, ਤੁਸੀਂ ਉਹਨਾਂ ਤੋਂ ਪੈਸੇ ਮੰਗੇ ਕਿਉਂ, ਤੁਸੀਂ ਦਸਵੰਧ ਤਾਂ ਕੱਢਦੇ ਹੋ, ਜੇ ਦਸਵੰਧ ਕੱਢਦੇ ਹੋ ਕੰਮ ਵੀ ਫ੍ਰੀ 'ਚ ਕਰ ਦਿੰਦੇ। ਉਹ ਬੱਚੀ ਨੇ ਫਿਰ ਆਪਦੇ ਪਿਤਾ ਨੂੰ ਜਦੋਂ ਗੱਲ ਆਖੀ, ਉਹ ਗੱਲ ਉਹਦੇ ਦਿਲ ਦੇ ਵਿੱਚ ਘਰ ਕਰ ਗਈ। ਕਹਿਣ ਲੱਗੀ, ਤੁਹਾਡਾ ਪਿਤਾ ਜੀ ਕੋਈ ਨੁਕਸਾਨ ਨਹੀਂ ਸੀ ਹੋਣਾ, ਉਹ ਬਜ਼ੁਰਗ ਜੋੜੇ ਦਾ ਜੇ ਤੁਸੀਂ ਕੰਮ ਕਰ ਦਿੰਦੇ, ਉਹ ਮਜਬੂਰ ਆ ਵਿਚਾਰੇ, ਤੁਹਾਨੂੰ ਮਜਬੂਰੀ ਸਮਝਣੀ ਚਾਹੀਦੀ ਸੀ, ਕੰਮ ਪੂਰਾ ਕਰਨਾ ਚਾਹੀਦਾ ਸੀ। ਉਹ ਗੁਰਸਿੱਖ ਹੈਰਾਨ ਹੋਇਆ ਵੀ ਮੇਰੀ ਬੇਟੀ ਨੇ ਕਿੱਡੀ ਚੰਗੀ ਗੱਲ ਕੀਤੀ ਆ। ਉਹ ਫਿਰ ਸਾਰਾ ਸਾਜੋ ਸਮਾਨ ਲੈ ਕੇ ਘਰੇ ਪਹੁੰਚਿਆ। ਉਹਨਾਂ ਨੇ ਬਥੇਰਾ ਮਨ੍ਹਾ ਕੀਤਾ ਵੀ ਤੁਸੀਂ ਫੇਰ ਆ ਗਏ। ਆਖਿਆ ਵੀ ਅਸੀਂ ਤੁਹਾਡੇ ਤੋਂ ਪੈਸੇ ਨਹੀਂ ਲੈਣੇ, ਉਹ ਗੁਰਸਿੱਖ ਨੇ ਆਖਿਆ, ਫ੍ਰੀ ਮੁਫਤ ਵਿੱਚ ਤੁਹਾਡਾ ਕੰਮ ਆ, ਉਹ ਕਰਨਾ ਚਾਹੁੰਦੇ ਆ। ਉਹਨਾਂ ਨੇ ਕਿਹਾ ਵੀ ਨਹੀਂ, ਮੁਫਤ ਕੰਮ ਨਹੀਂ ਕਰਾਉਣਾ। ਕਈ ਹੁੰਦੇ ਆ ਇੱਦਾਂ ਦੇ ਪਰਿਵਾਰ, ਉਹ ਨਹੀਂ ਕਰਵਾਉਣਾ ਚਾਹੁੰਦੇ ਹੁੰਦੇ। ਪਰ ਜਦੋਂ ਉਹ ਗੁਰਸਿੱਖ ਵੀਰ ਨੇ ਵਾਰ-ਵਾਰ ਉਹਨਾਂ ਨੂੰ ਰਿਕੁਐਸਟ ਕੀਤੀ, ਬੇਨਤੀ ਕੀਤੀ ਆ, ਤੇ ਮੰਨ ਗਏ ਆ। ਅਤੇ ਫਿਰ ਉਹਨੇ ਦੋ ਤਿੰਨ ਦਿਨਾਂ ਵਿੱਚ ਸਾਰਾ ਕੰਮ ਨਿਬੇੜਤਾ, ਪੂਰਾ ਕਰਤਾ। ਚੰਗੀ ਤਰ੍ਹਾਂ ਜਦੋਂ ਚੈੱਕ ਕਰਨ ਤੋਂ ਬਾਅਦ ਉਹ ਸਿੰਕ ਜਿਹੜਾ ਲੱਗਾ ਉਹਦੇ ਵਿੱਚ ਹੱਥ ਧੋ ਰਿਹਾ ਸੀ, ਉਹਦਾ ਫੋਨ ਵੱਜਦਾ ਹੈ। ਅਤੇ ਫੋਨ ਜਿਹੜਾ ਜਦੋਂ ਵੱਜਿਆ, ਫੋਨ ਦੇ ਉੱਪਰ ਰਿੰਗ ਟੂਨ ਲੱਗੀ ਹੋਈ ਸੀਗੀ, ਉਹ ਸੀ ਗੁਰਬਾਣੀ ਵਾਲੀ, ਜੋ ਕਿ ਕੀਰਤਨ ਦੇ ਰੂਪ ਵਿੱਚ ਸੀਗੀ। ਗੁਰਬਾਣੀ ਦੀ ਇੱਕ ਪੰਕਤੀ ਸੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਗੁਰਬਾਣੀ ਦੀ ਪੰਕਤੀ ਜਦੋਂ ਵੱਜੀ ਆ, ਉਹ ਗੁਰਸਿੱਖ ਫੋਨ ਨਹੀਂ ਸੀ ਚੁੱਕ ਰਿਹਾ। ਨਾ ਤਾਂ ਫੋਨ ਚੁੱਕ ਸਕਦਾ ਸੀ ਕਿਉਂਕਿ ਉਹ ਹੱਥ ਧੋ ਰਿਹਾ ਸੀਗਾ। ਉਸ ਵਕਤ ਹੱਥ ਧੋਣ ਤੋਂ ਬਾਅਦ, ਸੁਕਾਉਣ ਤੋਂ ਬਾਅਦ ਉਹਨੇ ਜਦੋਂ ਫੋਨ ਚੁੱਕਿਆ, ਪਰ ਇੰਨੇ ਵਿੱਚ ਉਹ ਤੀਹ ਸਕਿੰਟ ਦੀ ਰਿੰਗ ਟੂਨ ਕਈ ਵਾਰੀ ਵੱਜ ਚੁੱਕੀ ਸੀ। ਫੋਨ 'ਤੇ ਗੱਲਬਾਤ ਕਰਨ ਤੋਂ ਬਾਅਦ ਉਹ ਬਜ਼ੁਰਗ ਜੋੜੇ ਨੇ ਉਹ ਤੋਂ ਪੁੱਛਿਆ ਵੀ ਇਹ ਰਿੰਗ ਟੂਨ ਕਿਹੜੀ ਆ, ਇਹ ਤਾਂ ਚੰਗੀ ਬੜੀ ਲੱਗੀ ਸਾਨੂੰ, ਬਹੁਤ ਵਧੀਆ ਰਿੰਗ ਟੂਨ ਤੁਸੀਂ ਆਪਦੇ ਫੋਨ 'ਤੇ ਲਾਈ ਆ। ਉਹ ਗੁਰਸਿੱਖ ਨੇ ਦੱਸਿਆ ਵੀ ਇਹ ਕੋਈ Song ਨਹੀਂ ਹੈਗਾ, ਇਹ ਕੋਈ ਗੀਤ ਨਹੀਂ ਹੈਗਾ ਜੀ, ਇਹ ਤਾਂ ਸਾਡੇ ਗੁਰੂਆਂ ਦੀ ਬਾਣੀ ਆ। ਕਹਿੰਦੇ ਇਹ ਸ਼ਬਦ ਪਹਿਲੀ ਵਾਰੀ ਉਹਨਾਂ ਨੇ ਸੁਣੇ ਸੀਗੇ, ਕਿਉਂਕਿ ਗੋਰਿਆਂ ਦਾ ਆਪਦਾ ਕਲਚਰ ਆ। ਹੈਰਾਨੀ ਹੋਈ ਉਹਨਾਂ ਨੂੰ, ਸਮਝਣ ਦੇ ਵਿੱਚ ਵੀ ਪਰੇਸ਼ਾਨੀ ਹੋਈ। ਉਹ ਸਿੰਘ ਨੇ ਫਿਰ ਗੁਰੂ ਮਹਾਰਾਜ ਬਾਰੇ ਸਾਰਾ ਦੱਸਿਆ ਵੀ ਇਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਆ।
ਉਹਦੇ ਵਿੱਚੋਂ ਇਹ ਪੰਕਤੀ ਲਈ ਗਈ ਆ। ਤੇ ਉਹ ਗੋਰਾ ਪਰਿਵਾਰ ਜਿਹੜਾ ਸੀ, ਉਹ ਜੋੜਾ ਸੀਗਾ, ਬਹੁਤ ਖੁਸ਼ ਹੋਏ ਬਜ਼ੁਰਗ, ਕਹਿੰਦੇ ਸਾਨੂੰ ਵੀ ਇਹ ਲਾ ਕੇ ਦਿਓ ਜਾਂ ਸਾਨੂੰ ਭੇਜ ਦਿਓ ਇਹ। ਤੇ ਫਿਰ ਉਹ ਇਸ ਤਰ੍ਹਾਂ ਕਰਕੇ ਉੱਥੋਂ ਚਲਾ ਗਿਆ। ਅਗਲੇ ਦਿਨ ਜਦੋਂ ਹੁਣ ਫਿਰ ਬਜ਼ੁਰਗ ਜੋੜੇ ਦਾ ਫੋਨ ਆਇਆ, ਕਹਿੰਦੇ ਬਹੁਤ ਛੋਟੀ ਜਿਹੀ ਟਿਊਨ ਆ, ਵੀ ਇੱਦੋਂ ਅੱਗੇ ਹੋ ਸਕਦੀ ਹੈ, ਵੀ ਅੱਗੇ ਪਾਠ ਮਿਲ ਸਕਦਾ, ਪੂਰੀ ਟਿਊਨ ਭੇਜ ਦਿਓ। ਉਹ ਗੁਰਸਿੱਖ ਨੇ ਕਿਹਾ ਵੀ ਇਹ ਸੁਖਮਨੀ ਸਾਹਿਬ ਦੀ ਬਾਣੀ ਆ, ਵੀ ਲਗਾਤਾਰ ਜੇ ਚੱਲੇਗੀ ਤਾਂ ਇਹ ਘੰਟਾ ਡੇਢ ਘੰਟਾ ਲੱਗ ਜਾਵੇਗਾ, ਪੂਰੀ ਬਾਣੀ ਮੈਨੂੰ ਲੱਗਦਾ ਤੁਸੀਂ ਸੁਣ ਨਹੀਂ ਪਾਓਗੇ। ਉਹਨਾਂ ਨੇ ਪੁੱਛਿਆ ਕਿਉਂ ਅਜਿਹਾ ਕਿਉਂ ਕਹਿ ਰਹੇ ਹੋ? ਤਾਂ ਸਿੰਘ ਨੇ ਆਖਿਆ ਵੀ ਇਹਦੀ ਲੰਬਾਈ ਜ਼ਿਆਦਾ ਹੁੰਦੀ ਆ। ਉਹਨਾਂ ਨੇ ਕਿਹਾ ਵੀ ਸਾਡੇ ਕੋਲ ਸਾਰਾ ਦਿਨ ਅਸੀਂ ਕੀ ਕਰਨਾ ਹੁੰਦਾ, ਆਰਾਮ ਹੀ ਕਰਨਾ ਹੁੰਦਾ, ਅਸੀਂ ਹੋਰ ਗੀਤ ਵੀ ਸੁਣਦੇ ਹਾਂ, ਅਸੀਂ ਆਰਾਮ ਦੇ ਨਾਲ ਹੀ ਸੁਣ ਲਿਆ ਕਰਾਂਗੇ। ਅੰਮ੍ਰਿਤਧਾਰੀ ਸਿੰਘ ਨੇ ਉਹ YouTube ਦਾ ਲਿੰਕ ਉਹ ਪਰਿਵਾਰ ਨੂੰ ਭੇਜ ਦਿੱਤਾ ਹੈ। ਜਦੋਂ ਉਹ ਉਹਨਾਂ ਨੇ ਸੁਣੀ, ਅੰਗਰੇਜ਼ੀ ਵਿੱਚ ਅਰਥ ਵੀ ਆਏ, ਨਾਲ ਨਾਲ ਆ ਜਾਂਦੇ ਆ ਨਾ ਜੇ ਆਪਾਂ ਸੈਟਿੰਗ ਕਰਦੇ ਹਾਂ ਤੇ ਆ ਜਾਂਦੇ ਆ। ਤੇ ਉਹ ਬਜ਼ੁਰਗ ਜੋੜਾ ਦਿਨ ਰਾਤ ਉਸ ਬਾਣੀ ਨੂੰ ਸੁਣਦਾ ਰਹਿੰਦਾ। ਪਹਿਲਾਂ ਪਹਿਲਾਂ ਤਾਂ ਵਿਚਾਰਿਆਂ ਨੂੰ ਸਮਝ ਨਹੀਂ ਆਇਆ, ਕਿਉਂਕਿ ਭਾਸ਼ਾ ਦਾ ਫਰਕ ਸੀ, ਵੱਡਾ ਫਰਕ ਹੁੰਦਾ। ਹੌਲੀ ਹੌਲੀ ਜਦੋਂ ਉਹਨਾਂ ਨੂੰ ਅਰਥ ਪਤਾ ਲੱਗੇ ਅੰਗਰੇਜ਼ੀ ਵਿੱਚ, ਬਹੁਤ ਆਨੰਦਮਈ ਹੋ ਗਏ। ਕਈ ਘੰਟੇ ਪਾਠ ਨੂੰ ਸੁਣਦੇ ਰਹੇ ਤੇ ਉਹਦੇ ਜਿਹੜੇ ਅਰਥ ਆ ਅੰਗਰੇਜ਼ੀ ਵਿੱਚ ਸਮਝਦੇ ਰਹੇ। ਇਹ ਵੀ ਉਹਨਾਂ ਨੂੰ ਪਤਾ ਲੱਗ ਗਿਆ। ਕਹਿਣ ਲੱਗੇ ਵੀ ਇੰਨੀਆਂ ਵੱਡੀਆਂ ਮੁਸੀਬਤਾਂ ਮੁਸ਼ਕਲਾਂ ਦਾ ਹੱਲ ਗੁਰੂ ਸਾਹਿਬ ਨੇ ਕਿਵੇਂ ਦੱਸਿਆ ਹੋਇਆ ਹੈ। ਫਿਰ ਉਹਨਾਂ ਨੇ ਇੰਟਰਨੈਟ ਦੇ ਉੱਪਰ ਗੁਰੂ ਅਰਜਨ ਦੇਵ ਜੀ ਬਾਰੇ, ਇਹ ਬਾਣੀ ਬਾਰੇ ਸਰਚ ਕੀਤਾ, ਸਿੱਖ ਧਰਮ ਬਾਰੇ ਜਾਣਿਆ, ਬੜੇ ਹੈਰਾਨ ਹੋਏ। ਬਾਕੀ ਗੱਲ ਭਾਵਨਾ ਦੀ ਤੇ ਗੁਰੂ ਸਾਹਿਬ ਦੀ ਕਿਰਪਾ ਦੀ ਹੁੰਦੀ ਹੈ। ਗੁਰੂ ਵੱਲ ਆਪਾਂ ਇੱਕ ਕਦਮ ਚੱਲਦੇ ਹਾਂ ਤੇ ਗੁਰੂ ਨੜਿਨਵੇਂ ਕਦਮ ਚੱਲ ਕੇ ਆਉਂਦਾ ਹੈ। ਚਰਨ ਸਰਣ ਗੁਰ ਏਕ ਪੈਂਡਾ ਜਾਹੇ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਕਈ ਕਦਮ ਪਾਤਸ਼ਾਹ ਜੀ ਆਉਂਦੇ ਤੇ ਬਾਂਹ ਫੜ ਲੈਂਦੇ ਆ। ਬਜ਼ੁਰਗ ਜੋੜੇ ਦੀ ਲੈ ਪਰਮਾਤਮਾ ਵਿੱਚ ਲੱਗ ਗਈ ਆ। ਤੇ ਫਿਰ ਉਹ ਹਰ ਰੋਜ਼ ਹੀ ਇਹ ਪਾਠ ਸੁਣਦੇ ਅੰਮ੍ਰਿਤਧਾਰੀ ਸਿੰਘ, ਤੇ ਫਿਰ ਉਹਨਾਂ ਨਾਲ ਵੀ ਮੇਲ ਮਿਲਾਪ ਵੱਧ ਗਿਆ। ਕਹਿੰਦੇ ਵੀ ਤੁਸੀਂ ਸਾਡੇ ਘਰੇ ਆ ਸਕਦੇ ਹੋ ਸਮਾਂ ਕੱਢ ਕੇ। ਤੇ ਜਦੋਂ ਸਿੰਘ ਗਿਆ, ਉਹਨਾਂ ਨੇ ਆਪਦੀਆਂ ਰਿਪੋਰਟਾਂ ਦਿਖਾਈਆਂ, ਸਕੈਨ ਜਿਹੜੀ ਕਰਵਾਈ ਸੀ। ਡਾਕਟਰ ਵੀ ਹੈਰਾਨ ਹੋ ਗਏ, ਜਿਹੜਾ ਰੋਗ ਮੈਨੂੰ ਇੰਨੇ ਸਮੇਂ ਤੋਂ ਖਾ ਰਿਹਾ ਸੀ, ਮੇਰੀ ਜਾਨ ਚਲੀ ਜਾਣੀ ਸੀ, ਕਿਣਕਾ ਮਾਤਰ ਵੀ ਮੇਰੇ ਸਰੀਰ ਵਿੱਚ ਨਹੀਂ ਹੈ। ਡਾਕਟਰ ਵੀ ਹੈਰਾਨ, ਦੋ ਮਹੀਨੇ ਤੁਸੀਂ ਇਹੋ ਜਿਹਾ ਕੀ ਕਰ ਲਿਆ, ਤੁਹਾਡਾ ਰੋਗ ਬਿਲਕੁਲ ਠੀਕ ਹੋ ਗਿਆ। ਉਹਨਾਂ ਡਾਕਟਰਾਂ ਨੂੰ ਤਾਂ ਜਵਾਬ ਨਹੀਂ ਮਿਲਿਆ, ਪਰ ਕਹਿੰਦੇ ਸਾਨੂੰ ਤੁਹਾਡੀ ਬਾਣੀ ਨੇ ਠੀਕ ਕਰ ਦਿੱਤਾ। ਜਿਹੜੀ ਤੁਹਾਡੀ ਰਿੰਗਟੋਨ ਚੱਲ ਰਹੀ ਸੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਜਿਸ ਦੇ ਅਰਥ ਨੇ ਪਰਮਾਤਮਾ ਦਾ ਨਾਮ ਲਿਆਂ ਇਹ ਸਰੀਰ ਦੇ ਦੁੱਖ ਵੀ ਦੂਰ ਹੁੰਦੇ ਆ ਤੇ ਮਨ ਦੇ ਸੋਗ ਵੀ ਦੂਰ ਹੁੰਦੇ ਆ। ਹਰ ਤਰ੍ਹਾਂ ਦਾ ਕਲੇਸ਼ ਮਿਟਦਾ ਹੈ, ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਇਸ ਕਰਕੇ ਕਹਿੰਦੇ ਸੀ ਸੁਖਮਨੀ ਸਾਹਿਬ ਦਾ ਪਾਠ ਸੁਣਦੇ ਰਹੇ, ਪਰਮਾਤਮਾ ਨੇ ਕਿਰਪਾ ਕੀਤੀ ਹੈ। ਉਸ ਵਕਤ ਉਹ ਵਿਚਾਰਾ ਗੁਰਸਿੱਖ ਵੀਰ ਇੰਨਾ ਭਾਵੁਕ ਹੋ ਗਿਆ ਕਿ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਕਿਰਪਾ ਹੋਈ ਆ ਤੁਹਾਡੇ ਤੇ। ਫਿਰ ਉਹ ਅੰਮ੍ਰਿਤਧਾਰੀ ਸਿੰਘ ਨੇ ਉਹ ਬਜ਼ੁਰਗ ਜੋੜੇ ਨੂੰ ਸਮਝਾ ਦਿੱਤੀ ਸਾਰੀ ਗੱਲ। ਫਿਰ ਉਹ ਅੰਮ੍ਰਿਤਸਰ ਵੀ ਆਏ, ਇੱਥੇ ਦਰਬਾਰ ਸਾਹਿਬ ਨਤਮਸਤਕ ਹੋਏ, ਸ਼ੁਕਰਾਨਾ ਕੀਤਾ। ਅੱਜ ਵੀ ਉਹ ਬਜ਼ੁਰਗ ਜੋੜਾ ਹੱਸਦਾ ਵਸਦਾ ਬਿਲਕੁਲ ਤੰਦਰੁਸਤ ਹੈ। ਸੋ ਸਾਧ ਸੰਗਤ ਜੀ, ਇਹ ਘਟਨਾ ਦੇ ਵਿੱਚ ਤੁਸੀਂ ਵੇਖਿਆ ਵੀ ਗੁਰਬਾਣੀ ਦੀ ਕਿਰਪਾ ਕਿਵੇਂ ਹੁੰਦੀ ਆ। ਤੇ ਜੇਕਰ ਤੁਸੀਂ ਤੁਰਦੇ ਫਿਰਦੇ ਦਿਨ ਦੇ ਵਿੱਚ ਇਹ ਗੁਰਬਾਣੀ ਦਾ ਜਾਪ ਕਰੋਗੇ, ਤੁਹਾਡਾ ਇੱਥੇ ਵੀ ਭਲਾ ਹੋਵੇਗਾ ਤੇ ਪਰਲੋਕ ਵਿੱਚ ਵੀ ਭਲਾ ਹੋਵੇਗਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਇਹ ਰੋਜ਼ ਤੁਰੇ ਫਿਰਦੇ ਭਾਈ ਤੁਸੀਂ ਜਾਪ ਕਰਿਆ ਕਰੋ ਸੁਖਮਨੀ ਸਾਹਿਬ ਦੀ ਬਾਣੀ। ਯਾਦ ਕਰ ਯਾਦ ਕਰ ਵਾਹਿਗੁਰੂ ਨੂੰ ਬੰਦਿਆ, ਤੂੰ ਆਰਾਮ ਪਾ ਲੇਗਾ, ਤੇਰੀ ਦੇਹ ਵਿੱਚੋਂ ਪੀੜਾ ਮਿਟ ਜਾਵੇਗੀ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਿਹਾ ਕਰਦੇ ਸੀ, ਕਹਿੰਦੇ ਸੀ ਇਹ ਸੁੱਖਾਂ ਦੀ ਮਣੀ ਆ, ਸੁਖਮਣੀ ਆ। ਕਲਯੁਗ ਦੇ ਪ੍ਰਭਾਵ ਨੂੰ ਹਟਾਉਣ ਲਈ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖਾਂ ਨੇ ਸੁਖਮਨੀ ਸਾਹਿਬ ਦੇ ਅਖੰਡ ਜਾਪ ਚਲਾਏ। ਅੱਜ ਵੀ ਬਾਣੀ ਦੇ ਪ੍ਰਵਾਹ ਚੱਲ ਰਹੇ ਆ ਨਾਨਕਸਰ ਭਗਤੀ ਦਾ ਘਰ ਵਿਖੇ। ਬਾਬਾ ਜੀ ਮਹਾਂਪੁਰਖ ਬਾਬਾ ਨੰਦ ਸਿੰਘ ਜੀ, ਉਹਨਾਂ ਦੇ ਵੀ ਚਰਨਾਂ ਤੇ ਨਮਸਕਾਰ। ਗੁਰੂ ਮਹਾਰਾਜ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।